ਕੋਲਕਾਤਾ ਬਲਾਤਕਾਰ ਕਤਲ ਮਾਮਲੇ ਦੇ ਵਿੱਚ ਸਾਹਮਣੇ ਆਏ ਹੈਰਾਨ ਕਰ ਦੇਣ ਵਾਲੇ ਖੁਲਾਸੇ। ਪੀੜਤ ਦੇ ਪਰਿਵਾਰ ਨੂੰ ਆਖਰ ਕਿਉਂ ਦਿੱਤੀ ਗਈ ਸੀ ਗਲਤ ਜਾਣਕਾਰੀ? ਕੋਲਕਾਤਾ ਬਲਾਤਕਾਰ ਅਤੇ ਕਤਲ ਮਾਮਲੇ ਦੇ ਉੱਤੇ ਜਿਉਂ-ਜਿਉਂ ਇਨਵੈਸਟੀਗੇਸ਼ਨ ਅੱਗੇ ਵਧ ਰਹੀ ਹੈ, ਤਿਉਂ-ਤਿਉਂ ਹੈਰਾਨ ਕਰ ਦੇਣ ਵਾਲੇ ਜਿਹੜੇ ਖੁਲਾਸੇ ਨੇ ਉਹ ਸਾਹਮਣੇ ਆ ਰਹੇ ਨੇ। ਬੀਤੇ ਲੰਬੇ ਸਮੇਂ ਤੋਂ ਪੂਰੇ ਭਾਰਤ ਦਾ ਕੋਈ ਹਿੱਸਾ ਅਜਿਹਾ ਨਹੀਂ ਹੋਇਆ ਹੋਵੇਗਾ ਜਿੱਥੇ ਇਸ ਮਾਮਲੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਨਾ ਜ਼ਾਹਿਰ ਕੀਤਾ ਹੋਵੇ। ਬੀਤੇ ਲੰਬੇ ਸਮੇਂ ਤੋਂ ਕਈ ਜਿਹੜੇ ਹਸਪੀਟਲ ਨੇ ਉਹ ਬੰਦ ਰਹਿੰਦੇ ਨੇ, ਉੱਥੇ ਜਿਸ ਤਰੀਕੇ ਦੇ ਨਾਲ ਇਲਾਜ ਚੱਲਦਾ ਉਹ ਨਹੀਂ ਚੱਲ ਪਾਉਂਦਾ, OPD ਬੰਦ ਰਹਿੰਦੇ ਨੇ, ਡਾਕਟਰਾਂ ਦੀ ਹੜਤਾਲ ਰਹਿੰਦੀ ਹੈ। ਇਸ ਦੇ ਨਾਲ ਹੀ ਪੂਰਾ ਮੈਡੀਕਲ ਸਟਾਫ ਇਸ ਘਟਨਾ ਨੂੰ ਲੈ ਕੇ ਰੋਸ ਪ੍ਰਗਟਾਉਂਦਾ ਨਜ਼ਰ ਆਉਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਮੰਦਭਾਗੀ ਘਟਨਾ ਟ੍ਰੈਂਡਿੰਗ ਬਣ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਰੋਸ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਖਰ ਇਨਵੈਸਟੀਗੇਸ਼ਨ ਦੇ ਵਿੱਚ ਕਿਉਂ ਅਜਿਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਕਈ ਸਵਾਲ ਪ੍ਰਸ਼ਾਸਨ ਦੇ ਉੱਤੇ ਖੜੇ ਕਰਦੀਆਂ ਨੇ। ਜੇਕਰ ਗੱਲ ਕਰੀਏ ਤਾਂ ਇਸ ਘਟਨਾ ਤੋਂ ਬਾਅਦ ਤਿੰਨ ਕੋਲਾਂ ਜਿਹੜੀਆਂ ਨੇ ਪੀੜਤ ਦੇ ਪਰਿਵਾਰ ਨੂੰ ਕੀਤੀਆਂ ਜਾਂਦੀਆਂ ਨੇ। ਇਸ ਕੋਲ ਦੇ ਵਿੱਚ ਪਰਿਵਾਰ ਨੂੰ ਕੀ ਕਿਹਾ ਜਾਂਦਾ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ। 9 ਅਗਸਤ ਦੀ ਸਵੇਰ ਨੂੰ ਸਿੱਖਿਆਰਥੀ ਡਾਕਟਰ ਦੀ ਲਾਸ਼ ਮਿਲਣ ਤੋਂ ਬਾਅਦ ਹਸਪਤਾਲ ਦੇ ਸਹਾਇਕ ਸੁਪਰਡੈਂਟ ਇੱਕ ਘੰਟੇ ਦੇ ਅੰਦਰ ਤਿੰਨ ਕੋਲ ਉਸਦੇ ਮਾਪਿਆਂ ਨੂੰ ਕਰਦੇ ਨੇ। ਇਹਨਾਂ ਕੋਲਾਂ ਦੇ ਵਿੱਚ ਮਾਪਿਆਂ ਨੂੰ ਜਲਦੀ ਹਸਪਤਾਲ ਆਉਣ ਦੇ ਲਈ ਕਿਹਾ ਜਾਂਦਾ ਹੈ। ਹਸਪਤਾਲ ਵੱਲੋਂ ਮਾਪਿਆਂ ਨੂੰ ਫੋਨ ਕਾਲ ਦੀ ਆਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ। ਹਾਲਾਂਕਿ ਇਸ ਆਡੀਓ ਦੀ ਕਿਸੇ ਵੀ ਤਰੀਕੇ ਦੀ ਪੁਸ਼ਟੀ ਸਾਡੇ ਅਦਾਰੇ ਦੇ ਵੱਲੋਂ ਨਹੀਂ ਕੀਤੀ ਜਾਂਦੀ। ਪੀੜਤ ਦੇ ਮਾਪਿਆਂ ਨੂੰ ਘਟਨਾ ਦੇ ਉੱਤੇ ਜਲਦ ਤੋਂ ਜਲਦ ਪਹੁੰਚਣ ਦੇ ਲਈ ਕਿਹਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਪਹਿਲੀ ਕਾਲ ਦੇ ਵਿੱਚ ਕੀ ਵਾਰਤਾਲਾਪ ਜਿਹੜੀ ਹੈ ਉਹ ਪੀੜਤ ਦੇ ਪਰਿਵਾਰ ਦੇ ਨਾਲ ਹੁੰਦੀ ਹੈ। ਪਹਿਲੀ ਕਾਲ ਜਦੋਂ ਸਹਾਇਕ ਸੁਪਰਡੈਂਟ ਦੇ ਵੱਲੋਂ ਪੀੜਤ ਦੇ ਘਰ ਕੀਤੀ ਜਾਂਦੀ ਹੈ ਤਾਂ ਇਹ ਕਾਲ ਉਸਦੇ ਪਿਤਾ ਦੇ ਵੱਲੋਂ ਉਠਾਈ ਜਾਂਦੀ ਹੈ, ਜਿਸ ਦੇ ਵਿੱਚ ਸਹਾਇਕ ਸੁਪਰਡੈਂਟ ਨੇ ਮਾਪਿਆਂ ਨੂੰ ਜਲਦ ਤੋਂ ਜਲਦ ਹਸਪਤਾਲ ਆਉਣ ਦੀ ਬੇਨਤੀ ਕੀਤੀ, ਕਿਹਾ ਤੁਹਾਡੀ ਧੀ ਠੀਕ ਨਹੀਂ ਹੈ, ਕੀ ਤੁਸੀਂ ਤੁਰੰਤ ਹਸਪਤਾਲ ਆ ਸਕਦੇ ਹੋ? ਉਧਰ ਦੂਜੇ ਪਾਸੇ ਪਿਤਾ ਨੇ ਕਾਰਨ ਪੁੱਛਿਆ, ਜਵਾਬ ਮਿਲਿਆ ਤੁਹਾਡੀ ਬੇਟੀ ਦੀ ਹਾਲਤ ਠੀਕ ਨਹੀਂ ਹੈ, ਅਸੀਂ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ, ਕੀ ਤੁਸੀਂ ਤੁਰੰਤ ਹਸਪਤਾਲ ਆ ਸਕਦੇ ਹੋ? ਪਿਤਾ ਨੇ ਜ਼ੋਰ ਪਾ ਕੇ ਪੁੱਛਿਆ, ਮੇਰੀ ਧੀ ਨੂੰ ਕੀ ਹੋ ਗਿਆ ਹੈ? ਸਟਾਫ ਮੈਂਬਰਾਂ ਨੇ ਕਿਹਾ ਜਦੋਂ ਤੁਸੀਂ ਇੱਥੇ ਆਓਗੇ ਤਾਂ ਡਾਕਟਰ ਤੁਹਾਨੂੰ ਦੱਸਣਗੇ ਕਿ ਉਸ ਨੂੰ ਕੀ ਹੋਇਆ। ਤੁਸੀਂ ਪਰਿਵਾਰਕ ਮੈਂਬਰ ਹੋ ਤਾਂ ਤੁਸੀਂ ਜਲਦ ਤੋਂ ਜਲਦ ਹਸਪਤਾਲ ਪਹੁੰਚੋ, ਸਾਨੂੰ ਤੁਹਾਡਾ ਨੰਬਰ ਮਿਲਿਆ ਸੀ, ਇਸ ਕਰਕੇ ਅਸੀਂ ਤੁਹਾਨੂੰ ਕਾਲ ਕੀਤੀ ਹੈ। ਜਿਸ ਤੋਂ ਬਾਅਦ ਫੋਨ ਰੱਖ ਦਿੱਤਾ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਦੂਜੀ ਕਾਲ ਥੋੜ੍ਹੇ ਸਮੇਂ ਦੇ ਵਿੱਚ ਹੀ ਪਰਿਵਾਰ ਦੇ ਵੱਲੋਂ ਹਸਪਤਾਲ ਦੇ ਵਿੱਚ ਕੀਤੀ ਜਾਂਦੀ ਹੈ। ਹਸਪਤਾਲ ਦੇ ਉਸੇ ਸਟਾਫ ਮੈਂਬਰ ਨੇ ਜਿਸ ਨੇ ਪਹਿਲਾਂ ਕਾਲ ਕੀਤੀ ਸੀ, ਆਪਣੀ ਜ਼ਿਆਦਾ ਘਬਰਾਹਟ ਭਰੀ ਆਵਾਜ਼ ਦੇ ਵਿੱਚ ਫੋਨ ਚੱਕਿਆ। ਉਹਨੇ ਕਿਹਾ, ਤੁਹਾਡੀ ਬੇਟੀ ਦੀ ਹਾਲਤ ਬਹੁਤ ਨਾਜ਼ੁਕ ਹੈ, ਕਿਰਪਾ ਕਰਕੇ ਜਲਦੀ ਤੋਂ ਜਲਦੀ ਹਸਪਤਾਲ ਆ ਜਾਓ। ਪਿਤਾ ਨੇ ਚਿੰਤਾ ਨਾਲ ਪੁੱਛਿਆ ਕਿ ਕੀ ਹੋਇਆ ਹੈ? ਉਸ ਨੂੰ ਜਵਾਬ ਮਿਲਿਆ, ਡਾਕਟਰ ਤੁਹਾਨੂੰ ਦੱਸ ਦੇਣਗੇ, ਤੁਸੀਂ ਜਲਦੀ ਆ ਜਾਓ। ਪਿਤਾ ਨੇ ਫਿਰ ਪੁੱਛਿਆ, ਕੌਣ ਬੋਲ ਰਿਹਾ ਹੈ? ਸਟਾਫ ਮੈਂਬਰਾਂ ਨੇ ਜਵਾਬ ਦਿੱਤਾ, ਮੈਂ ਸਹਾਇਕ ਸੁਪਰਡੈਂਟ ਹਾਂ, ਡਾਕਟਰ ਨਹੀਂ ਹਾਂ। ਪਿਤਾ ਨੇ ਪੁੱਛਿਆ ਕਿ ਕੋਈ ਡਾਕਟਰ ਮੌਜੂਦ ਹੈ ਜੋ ਮੈਨੂੰ ਮੇਰੇ ਸਵਾਲਾਂ ਦਾ ਜਵਾਬ ਦੇ ਸਕੇ? ਪਰ ਸਟਾਫ ਮੈਂਬਰਾਂ ਨੇ ਕਾਲ ਕੱਟ ਦਿੱਤੀ। ਇਸ ਤੋਂ ਬਾਅਦ ਤੀਜੀ ਅਤੇ ਆਖਰੀ ਕਾਲ ਜਿਹੜੀ ਹੈ ਉਹ ਹਸਪਤਾਲ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਹੁੰਦੀ ਹੈ, ਜਿਸ ਤੋਂ ਬਾਅਦ ਜੋ ਕਈ ਚੀਜ਼ਾਂ ਨੇ ਉਹ ਘਰਦਿਆਂ ਨੂੰ ਸੁਣਨ ਨੂੰ ਮਿਲਦੀਆਂ ਨੇ, ਉਹ ਹੈਰਾਨ ਕਰ ਦੇਣ ਵਾਲੀਆਂ ਹੁੰਦੀਆਂ ਨੇ, ਕਿਉਂਕਿ ਉਸ ਦੇ ਵਿੱਚ ਪਰਿਵਾਰ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਆਖਰ ਉਹਨਾਂ ਦੀ ਧੀ ਦੀ ਮੌਤ ਹੋ ਚੁੱਕੀ ਹੈ। ਤੀਜੀ ਅਤੇ ਆਖਰੀ ਕਾਲ ਦੇ ਵਿੱਚ ਸਟਾਫ ਮੈਂਬਰਾਂ ਨੇ ਕਿਹਾ, ਤੁਹਾਡੀ ਧੀ ਨੇ ਖੁਦਕੁਸ਼ੀ ਕਰ ਲਈ ਹੈ ਜਾਂ ਹੋ ਸਕਦਾ ਹੈ ਕਿ ਉਸ ਦੀ ਮੌਤ ਹੋ ਗਈ ਹੋਵੇ। ਪੁਲਿਸ ਇੱਥੇ ਆਈ ਹੈ, ਅਸੀਂ ਹਸਪਤਾਲ ਵਿੱਚ ਹਾਂ, ਇਹ ਕਾਲ ਤੁਹਾਨੂੰ ਸਭ ਦੇ ਸਾਹਮਣੇ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਪਰਿਵਾਰ ਮੈਂਬਰਾਂ ਦੇ ਲਈ ਕਿਹੋ ਜਿਹੀ ਸਥਿਤੀ ਰਹੀ ਹੋਵੇਗੀ, ਇਹ ਅਸੀਂ ਸਭ ਜਾਣਦੇ ਹਾਂ, ਕਿਉਂਕਿ ਦੁੱਖਾਂ ਦਾ ਪਹਾੜ ਜਿਹੜਾ ਸੀਗਾ ਉਸ ਪਿਓ ਦੇ ਉੱਤੇ ਟੁੱਟ ਗਿਆ ਸੀ, ਜਿਸ ਦੀ ਧੀ ਕੁਝ ਸਮੇਂ ਪਹਿਲਾਂ ਹਸਪਤਾਲ ਦੇ ਵਿੱਚ ਕਈਆਂ ਦਾ ਇਲਾਜ ਕਰ ਰਹੀ ਸੀ, ਪਰ ਅਜਿਹੀ ਘਟਨਾ ਦੇ ਵਿੱਚ ਉਸ ਪਿਓ ਦੇ ਉੱਤੇ ਕੀ ਬੀਤੀ ਹੋਏਗੀ, ਅਸੀਂ ਸੋਚ ਵੀ ਨਹੀਂ ਸਕਦੇ।
इसका बारे में शुक्रवार में, बृहस्पतिवार मेरा सुबह में मेरा लड़की ड्यूटी में गया था, 8:10 से घर से निकला है। उसको ओपीडी था हम हॉस्पिटल में, ओपीडी करके रात राउंड देना था, देना बहुत पड़ता है, वो 5-6 बज जाता है काम करने के लिए। 5 बजे माँ के साथ बात हुआ था, फिर 11:15 का टाइम में भी माँ से बात हुआ था। बोला अभी हम लोगों का 4 आदमी का खाना आया है, हम लोग खाना खा रहा है, आप लोग खाना खा के सो जाइए। तो ऐसे ही बात होता था। सुबह में हम घर में नहीं था, हम काम में था। वो लड़की मेरा माँ को, उसका माँ को फोन किया था, माँ बार बार फोन कर रहे थे, फोन रिंग हो रहा था, लेकिन कोई।
ਹੁਣ ਗੱਲ ਕਰਦੇ ਹਾਂ ਕਿ ਆਖਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਿਸ ਤਰ੍ਹਾਂ ਦੇ ਖੁਲਾਸੇ ਵੇਖਣ ਨੂੰ ਮਿਲਦੇ ਨੇ, ਇਹ ਖੁਲਾਸੇ ਕਿਉਂ ਹੈਰਾਨ ਕਰ ਦੇਣ ਵਾਲੇ ਹੁੰਦੇ ਨੇ ਅਤੇ ਆਖਰ ਕਿਸ ਤਰੀਕੇ ਦੇ ਨਾਲ ਉਹ ਲੜਕੀ ਤੜਫੀ ਹੁੰਦੀ ਹੈ ਜਿਸ ਸਮੇਂ ਉਸ ਨਾਲ ਇਹ ਘਟਨਾ ਵਾਪਰ ਰਹੀ ਹੁੰਦੀ ਹੈ। ਪੁਲਿਸ ਨੇ 12 ਅਗਸਤ ਨੂੰ ਟ੍ਰੇਨਿੰਗ ਡਾਕਟਰ ਦੇ ਪਰਿਵਾਰ ਨੂੰ ਪੋਸਟਮਾਰਟਮ ਰਿਪੋਰਟ ਸੌਂਪ ਦਿੱਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਸਿੱਖਿਆਰਥੀ ਡਾਕਟਰ ਦੀ ਬਲਾਤਕਾਰ ਅਤੇ ਕੁੱਟਮਾਰ ਤੋਂ ਬਾਅਦ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਸੀ। ਇਹ ਘਟਨਾ 9 ਅਗਸਤ ਨੂੰ ਤੜਕੇ 3 ਵਜੇ ਤੋਂ 5 ਵਜੇ ਦੇ ਦਰਮਿਆਨ ਵਾਪਰਦੀ ਦੱਸੀ ਜਾਂਦੀ ਹੈ। 4 ਪੰਨਿਆਂ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਮੁਲਜ਼ਮ ਨੇ ਡਾਕਟਰ ਦਾ ਬੇਰਹਿਮੀ ਦੇ ਨਾਲ ਸ਼ੋਸ਼ਣ ਕੀਤਾ। ਉਸ ਦੇ ਗੁਪਤ ਅੰਗ ਦੇ ਉੱਤੇ ਡੂੰਘੇ ਜ਼ਖਮ ਪਾਏ ਗਏ ਸਨ। ਮੁਲਜ਼ਮ ਨੇ ਉਸ ਦੀਆਂ ਚੀਖਾਂ ਨੂੰ ਦਬਾਉਣ ਦੇ ਲਈ ਡਾਕਟਰ ਦੇ ਨੱਕ, ਮੂੰਹ ਅਤੇ ਗਲਾ ਦਬਾਈ ਰੱਖਿਆ ਸੀ। ਗਲਾ ਘੁੱਟਣ ਕਾਰਨ ਥਾਇਰਾਇਡ ਕਾਰਟਿਲੇਜ ਟੁੱਟ ਗਏ ਸਨ। ਡਾਕਟਰ ਦਾ ਸਿਰ ਕੰਧ ਨਾਲ ਦਬਾਇਆ ਹੋਇਆ ਸੀ ਤਾਂ ਜੋ ਉਹ ਚੀਕਾਂ ਨਾ ਮਾਰ ਸਕੇ। ਪੇਟ, ਬੁੱਲ੍ਹਾਂ, ਉਂਗਲਾਂ ਅਤੇ ਖੱਬੀ ਲੱਤ ਦੇ ਉੱਤੇ ਸੱਟਾਂ ਦੇ ਨਿਸ਼ਾਨ ਪੋਸਟਮਾਰਟਮ ਰਿਪੋਰਟ ਦੇ ਵਿੱਚ ਦੱਸੇ ਗਏ ਨੇ। ਫਿਰ ਉਹਨਾਂ ਨੇ ਉਸ ਦੇ ਇੰਨੀ ਜ਼ੋਰਦਾਰ ਹਮਲਾ ਕੀਤਾ ਕਿ ਉਸ ਦੇ ਐਨਕ ਦੇ ਸ਼ੀਸ਼ੇ ਟੁੱਟ ਕੇ ਉਸ ਦੀਆਂ ਅੱਖਾਂ ਦੇ ਵਿੱਚ ਵੜ ਗਏ। ਦੋਵੇਂ ਅੱਖਾਂ, ਮੂੰਹ ਅਤੇ ਗੁਪਤ ਅੰਗਾਂ ਤੋਂ ਖੂਨ ਵਹਿ ਰਿਹਾ ਸੀ। ਪੀੜਤ ਦੇ ਪਿਤਾ ਨੇ ਦੱਸਿਆ ਕਿ ਬੇਟੀ ਹਰ ਰੋਜ਼ ਡਾਇਰੀ ਲਿਖਿਆ ਕਰਦੀ ਸੀ। ਜਿਸ ਤੋਂ ਬਾਅਦ ਇਨਵੈਸਟੀਗੇਸ਼ਨ ਦੌਰਾਨ ਪੀੜਤ ਦੇ ਪਰਿਵਾਰ ਦੇ ਵੱਲੋਂ ਕਈ ਹੋਰ ਖੁਲਾਸੇ ਵੀ ਕੀਤੇ ਜਾਂਦੇ ਨੇ। ਪੀੜਤ ਦੇ ਪਿਤਾ ਦੱਸਦੇ ਨੇ ਕਿ ਉਹਨਾਂ ਦੀ ਬੇਟੀ ਨੂੰ ਇੱਕ ਆਦਤ ਸੀ ਕਿ ਉਹ ਆਪਣੀ ਰੋਜ਼ਮਰਰਾ ਦੀ ਦਿਨਚਰਿਆ ਨੂੰ ਆਪਣੀ ਡਾਇਰੀ ਦੇ ਵਿੱਚ ਲਿਖਿਆ ਕਰਦੀ ਸੀ। ਜਿਸ ਤੋਂ ਬਾਅਦ ਇਸ ਡਾਇਰੀ ਦੇ ਵਿਚਕਾਰ ਕੀ ਦਰਜ ਹੁੰਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਸਿੱਖਿਆਰਥੀ ਡਾਕਟਰ ਦੇ ਬਲਾਤਕਾਰ ਕਤਲ ਤੋਂ 6 ਦਿਨਾਂ ਬਾਅਦ ਇੱਕ ਡਾਇਰੀ ਸਾਹਮਣੇ ਆਉਂਦੀ ਹੈ। ਇਹ ਡਾਇਰੀ ਇੱਕ ਸਿੱਖਿਆਰਥੀ ਡਾਕਟਰ ਦੀ ਹੀ ਸੀ। ਡਾਇਰੀ ਦੇ ਵਿੱਚ ਪੀੜਤ ਨੇ ਆਪਣੇ ਨਾਲ ਜੁੜੀਆਂ ਕਈ ਗੱਲਾਂ ਨੂੰ ਦੱਸਿਆ ਸੀ। ਇਸ ਡਾਇਰੀ ਦੇ ਵਿੱਚ ਲਿਖਿਆ ਗੱਲਾਂ ਪੀੜਤ ਦੇ ਪਿਤਾ ਨੇ ਇੱਕ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਸਾਂਝੀਆਂ ਕੀਤੀਆਂ। ਉਸਨੇ ਕਿਹਾ, ਮੇਰੀ ਬੇਟੀ ਹਰ ਰੋਜ਼ ਡਾਇਰੀ ਲਿਖਦੀ ਸੀ। ਆਪਣੀ ਡਿਊਟੀ ਤੇ ਜਾਣ ਤੋਂ ਪਹਿਲਾਂ ਵੀ ਦੇਰ ਰਾਤ ਉਸਨੇ ਇੱਕ ਡਾਇਰੀ ਦੇ ਉੱਤੇ ਕਈ ਚੀਜ਼ਾਂ ਨੂੰ ਨੋਟ ਕੀਤਾ। ਉਹਦੀ ਸ਼ਿਫਟ ਰਾਤ ਸਮੇਂ ਸ਼ੁਰੂ ਹੁੰਦੀ ਸੀ, ਇਸ ਲਈ ਸ਼ਿਫਟ ਤੇ ਜਾਣ ਤੋਂ ਪਹਿਲਾਂ ਹੀ ਉਸਨੇ ਇਸ ਡਾਇਰੀ ਦੇ ਵਿਚਕਾਰ ਕਈ ਗੱਲਾਂ ਲਿਖੀਆਂ। ਉਹ ਇੱਕ ਮਿਹਨਤੀ ਕੁੜੀ ਸੀ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਹਰ ਰੋਜ਼ 10 ਤੋਂ 12 ਘੰਟੇ ਦੀ ਪੜ੍ਹਾਈ ਕਰਿਆ ਕਰਦੀ ਸੀ। ਉਹਨਾਂ ਅੱਗੇ ਕਿਹਾ ਕਿ ਮੇਰੀ ਬੇਟੀ ਨੇ ਆਪਣੇ ਡਾਇਰੀ ਦੀ ਆਖਰੀ ਗੱਲ 'ਚ ਦੱਸਿਆ ਸੀ ਕਿ ਉਹ ਆਪਣੀ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੀ ਹੈ। ਉਹ ਮੈਡੀਕਲ ਕੋਰਸ ਵਿੱਚ ਸੋਨ ਤਗਮਾ ਜਿੱਤ ਕੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਸੀ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਆਖਰ ਭਾਰਤ ਦੇ ਵਿੱਚ ਇਸ ਔਰਤ ਨੂੰ ਕਿੰਨੀ ਜਲਦੀ ਇਨਸਾਫ ਮਿਲਦਾ ਹੈ, ਕਿਉਂਕਿ ਹਰ ਇੱਕ ਦੀ ਨਿਗਾਹ ਇਸ ਮੰਦਭਾਗੀ ਘਟਨਾ ਦੇ ਉੱਤੇ ਹੈ ਤੇ ਦੇਖਣਾ ਇਹ ਹੁੰਦਾ ਹੈ ਕਿ ਆਖਰ ਕਿੰਨੀ ਜਲਦੀ ਇਸ ਨੂੰ ਇਨਸਾਫ ਮਿਲ ਪਾਏਗਾ। Bureau report, the TV NRI.